ਗਰਮੀ ਦਾ 파ਰਾ ਜਿਸ ਤਰ੍ਹਾਂ ਦਿਨ-ਬ-ਦਿਨ ਵਧਦਾ ਜਾ ਰਿਹਾ ਉਹ ਤੇਹੀ ਆਮ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਜਾ ਰਹੀਆਂ ਨੇ ਇਸ ਮੌਸਮ ਵਿੱਚ ਪਾਣੀ ਸਭ ਤੋਂ ਜ਼ਿਆਦਾ ਅਹਿਮ ਚੀਜ਼ ਲੋਕਾਂ ਦੇ ਲਈ ਹੋ ਜਾਂਦੀ ਹੈ ਜਿਨ੍ਹਾਂ ਨੂੰ ਪੀਣ ਵਾਲਾ ਪਾਣੀ ਜਾਂ ਫਿਰ ਨਹਾਉਣ ਵਾਸਤੇ ਪਾਣੀ ਨਸੀਬ ਨਾ ਹੋਵੇ ਤਾਂ ਸੋਚੋ ਉਹਨਾਂ ਦੇ ਹਾਲਾਤ ਕੀ ਹੋਣਗੇ ਇਸ ਦਾ ਅੰਦਾਜ਼ਾ ਤੁਸੀਂ ਮੈਅਜ਼ ਲਗਾ ਸਕਦੇ ਹੋ ਮਾਮਲਾ ਫਿਰੋਜ਼ਪੁਰ ਦੇ ਬਸਤੀ ਸ਼ੇਖਾਵਾਲਾ ਤੋਂ ਸਾਹਮਣੇ ਆਇਆ ਜਿੱਥੇ ਪੁਲਬਾਦੀ 3000 ਦੇ ਕਰੀਬ ਹੈ ਪਰ ਕਈ ਮਹੀਨਿਆਂ ਤੋਂ ਸ਼ੇਖਾਵਾਲੀ ਦੇ ਲੋਕ ਪੀਣ ਵਾਲੇ ਪਾਣੀ ਲਈ ਵੀ ਤਰਸ ਰਹੇ ਨੇ ਟੂਟੀਆਂ ਦੇ ਵਿੱਚ ਪਾਣੀ ਇੱਕ ਅੱਧਾ ਘੰਟਾ ਹੁੰਦਾ ਤਾਂ ਕਈ ਦਿਨ ਉਹਨਾਂ ਨੂੰ ਬਿਨਾਂ ਪਾਣੀ ਹੀ ਰਹਿਣਾ ਪੈਂਦਾ ਹੈ ਅਧਿਕਾਰੀਆਂ ਅੱਗੇ ਗੁਹਾਰ ਵੀ ਉਹਨਾਂ ਵੱਲੋਂ ਲਗਾਈ ਜਾ ਚੁੱਕੀ ਹੈ ਪਰ ਅਧਿਕਾਰੀ ਉਹਨਾਂ ਦੀ ਮੁਸ਼ਕਲ ਸੁਣਨ ਦੀ ਬਜਾਏ ਟਾਲਮਟੋਲ ਕਰਦੇ ਹੋਏ ਨਜ਼ਰ ਆਉਂਦੇ ਨੇ ਜਿਸ ਕਰਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਜਿਹੜਾ ਪਾਣੀ ਦੀ ਸਮੱਸਿਆ ਹੈ ਕਿੰਨੇ ਕੁ ਲੋਕ ਇੱਥੇ ਰਹਿ ਰਹੇ ਨੇ ਕਿੰਨੀ ਇੱਕ ਜਿਹੜੀ ਸਮੱਸਿਆ ਹੈ ਪਾਣੀ ਦੀ ਸਮੱਸਿਆ ਇਹ ਜਿਹੜਾ ਏਰੀਆ ਬਾਟ ਨੰਬਰ 25 ਬਸਤੀ ਸ਼ਿਖਾ ਵਾਲੀ ਜੋ ਕਿ ਪਹਿਲਾਂ ਇੱਥੋਂ ਦਾ ਮੈਮ ਸੀ ਜੀ ਹੁਣ ਮੇਰੇ ਘਰ ਦੀ ਐਮ ਸੀ ਹੈ ਇਹ ਮੈਂ ਐਸਟੀਓ ਨੂੰ ਐਕਸ਼ਨ ਨੂੰ ਮੈਂ ਬਹੁਤ ਵਾਰੀ ਕਹਿ ਲਿਆ ਵੀ ਇਹ ਤੇ ਨਾ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ ਜੇ ਮੈਂ ਡੋਰ ਟੂ ਡੋਰ ਘਰ ਘਰ ਪੁੱਛਦਾ ਤੇ ਮੇਰੇ ਘਪੀਆਂ ਪੀਆਂ ਬੀਬੀਆਂ ਘਰੇ ਜਾ ਕੇ ਕਹਿੰਦੀਆਂ ਨੇ ਸਾਨੂੰ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ ਬਰਸਤ ਕਰ ਪਾਣੀ ਨਹੀਂ ਹੈਗਾ ਜਿਵੇਂ ਬੀਬੀਆਂ ਨੇ ਤੁਹਾਨੂੰ ਦੁਖੜਾ ਸੁਣਾਇਆ ਹੀ ਪਰ ਕਿਤਨਾ ਕਿਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਜਿਹੜੇ ਅਫਸਰ ਲਾਏ ਨੇ ਡੂ ਡੂਡ ਲੱਖ ਰੁਪਏ ਤਨਖਾਹ ਲੈਂਦੇ ਨੇ ਨਹੀਂ ਡਿਊਟੀ ਕੀ ਬੰਦੀ ਦੋ ਚਾਰ ਕਾਗਜ਼ਾਂ ਦੇ ਸਾਈਨ ਕਿਤੇ ਦੇ ਘਰੇ ਜਾਂਦੇ ਆ ਨਾ ਅਸੀਂ ਤੱਕ ਗਏ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਏ ਇਹਨਾਂ ਨੂੰ ਸਭ ਕਸਾਣਾ ਚਾਹੀਦਾ ਵੀ ਤੂੰ ਅਫਸਰ ਲੱਗਾ ਤੇਰਾ ਕਿਹੜੇ ਕੰਮ ਲਈ ਤੇ ਡਿਊਟੀ ਲਈ ਕੀ ਡਿਊਟੀ ਪੁਗਤਾ ਰਹੇ ਐ ਐਮ ਸੀ ਨਾਤੇ ਤੇ ਗਰ ਸਾਡੀ ਜ਼ਿੰਮੇਵਾਰੀ ਅਸੀਂ ਝੋਲੀਆਂ ਾੜਦੇ ਨਾ ਤੋਂ ਵੀ ਸਾਨੂੰ ਵੋਟਾਂ ਪਾਓ ਅਸੀਂ ਐਮ ਸੀ ਬਣਾਓ ਤੁਹਾਡੇ ਸਾਰੇ ਮਸਲੇ ਹੱਲ ਕਰਾਵਾਂਗੇ ਚਾਹੇ ਸੀਵਰੀ ਦਾ ਲਹਿੜ ਦਾ ਪਾਣੀ ਦਾ ਸਫਾਈ ਦਾ ਇਲਾਕੇ 'ਚ ਅਮਨ ਚਾਹੀਦਾ ਆ ਮੈਂ ਮੰਗ ਕਰਦਾ ਮੁੱਖ ਮੰਤਰੀ ਤੋਂ ਅਗਰ ਤੁਸੀਂ ਦਾ ਮੈਂ ਆਏ ਕੀ ਉਹਨੂੰ ਕਹਿੰਨੇ ਕਿ ਮੈਂ ਕਮੇਡੀਆਂ ਦੇ ਵਿੱਚੋਂ ਆਇਓ ਪਰ ਐਮਸੀ ਮੇ 46 ਸਾਲ ਹੋ ਗਏ ਮੈਨੂੰ ਆਦੇ ਬਾਪ ਨਾਲ ਚੱਲਦੇ ਐਮਸੀ ਦੀ ਸੇਵਾ ਕਰਦਿਆਂ ਇਸ ਇਲਾਕੇ ਦੀ ਸੇਵਾ ਕਰਦਿਆਂ ਚਿੱਤੇ ਲੋਕਾਂ ਨੂੰ ਤਕਲੀਫਾਂ ਨੇ ਉੱਤੇ ਕਦੀ ਧਿਆਨ ਨਹੀਂ ਦਿੱਤਾ ਹਰ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ ਚਾਹੇ ਕਿਹੜੀਆਂ ਵੀ ਸਰਕਾਰਾਂ ਆਈਆਂ ਨੇ ਨਾ ਗਰਾਊਂਡ ਲੈਵਲ ਤੇ ਜਿਹੜਾ ਝੋਟੀਆਂ ਬੰਦੀਆਂ ਨੇ ਐਮਸੀ ਤੇ ਪੁੱਛਣਾ ਚਾਹੀਦਾ ਜਮਸੀ ਜਾ ਕੇ ਰੋੜਾ ਪਾਣਾ ਮੇਰੇ ਸਫਾਈ ਦਾ ਪ੍ਰਬੰਧ ਨਹੀਂ ਮੇਰੇ ਚੰਗੇ ਸਿਵਲ ਦਾ ਪ੍ਰਬੰਧ ਨਹੀਂ ਪਾਣੀ ਦਾ ਪ੍ਰਬੰਧ ਨਹੀਂ ਲਾਈਟ ਦਾ ਪ੍ਰਬੰਧ ਨਹੀਂ ਪਰ ਕੋਈ ਅਫਸਰ ਧਿਆਨ ਨਹੀਂ ਦਿੰਦਾ ਮੈਂ ਕਈ ਤੁਹਾਡੇ ਚੈਨਲਾਂ ਦੇ ਵਾਇਟਾ ਦੇ ਚੁੱਕਾ ਓਨ ਵੀ ਰਾਤ ਦੀ ਲਾਈਟ ਗਈ ਲਾਈਟ ਦਾ ਮੰਦਾਲ ਉਦੋਂ ਬਾਅਦ ਪਾਣੀ ਤੇ ਬੀਬੀਆਂ ਨੇ ਕਹਿ ਦਿੱਤਾ ਤੁਹਾਨੂੰ ਵੀ 6 ਮਹੀਨੇ ਹੋ ਗਏ ਨੇ ਪਾਣੀ ਤੋਂ ਦੁਖੀ ਲੋਕ ਮੰਗਦੇ ਕੀ ਨਹੀਂ ਅਸੀਂ ਬਾਰ ਬਾਰ ਲੋਕਾਂ ਨੂੰ ਮੁਰਕ ਬਣਾਈਆਂ ਨੇ ਵੋਟਾਂ ਮੰਗਣ ਭੱਜਿਆ ਨੇ ਪਰ ਲੋਕਾਂ ਦੀ ਜ਼ਰੂਰਤਾਂ ਦੇ ਕੋਈ ਨਹੀਂ ਖਰਾ ਉਤਰਦਾ ਹੁਣ ਇਹਨਾਂ ਵੀ ਆ ਬੱਚੇ ਨਿੱਕੇ ਨੇ ਬੱਚੇ ਬੁਰਸ਼ ਤੋਂ ਨਾ ਹਮ ਤੁਮ ਤੋਂ ਔਕੇ ਨੇ ਸਕੂਲੇ ਜਾਣਾ ਤੇ ਪਾਣੀ ਧਰੋਂਦੇ ਪਰ ਦਿਨ ਚ ਐਸਜੀਓ ਨੂੰ ਤੁਹਾਡੇ ਸਾਹਮਣੇ ਤੁਸੀਂ ਦਾ ਲੇਟ ਹੋਗਾ ਐਸਜੀਓ ਨੂੰ ਕਿਹਾ ਪਰ ਇਹ ਲਾਰੇ ਲਾਈ ਜਾਂਦੇ ਨੇ ਫਿਰ ਇਹ ਤੇ ਬੜੀ ਵੱਡੀ ਸਮੱਸਿਆ ਹੈ ਜਿਹੜਾ ਪਾਣੀ ਮਿਕਸ ਹੋ ਕੇ ਆਉਂਦਾ ਕੱਲ ਨੂੰ ਬਿਮਾਰੀਆਂ ਲੱਗ ਗਈਆਂ ਇਹ ਵਸਤੀ ਨੂੰ ਨਹੀਂ ਪੂਰੇ ਸ਼ਹਿਰ ਨੂੰ ਖਤਰਾ ਹੈ ਸੰਭਾਲੇ ਨਹੀਂ ਜਾਣੇ ਕਿੰਨੇ ਗਰਮੀ ਦਾ ਮਾਹੌਲ ਹੈ ਸੰਭਾਲੇ ਨਹੀਂ ਜਾਣੇ ਕਿੰਨੇ ਲੋਕ ਬਿਮਾਰ ਹੋਣਗੇ ਇਹ ਸਾਰੀਆਂ ਜ਼ਿੰਮੇਵਾਰੀਆਂ ਇਹ ਨਿਭਾਉਣੀਆਂ ਚਾਹੀਦੀਆਂ ਮੈਂ ਪ੍ਰੈਸਿਕ ਵੀ ਮੈਂ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਆਪਣੇ ਤਰੀਕੇ ਨਾਲ ਇਸ ਵਾਰਡ ਨੂੰ ਇਸ ਗੱਲ ਨੂੰ ਉਠਾਓ ਜਿਹੜਾ ਮੁੱਖ ਮੰਤਰੀ ਦੇ ਕੰਨ ਖੋਲੋ ਵੀ ਬੈਠਾ ਉੱਤੇ ਤੂੰ ਕਹਿੰਦਾ ਮੈਂ ਬੜੇ ਕੰਮ ਕਰਦਾ ਕਿੱਤੇ ਕੰਮ ਕਰਦਾ ਸਾਨੂੰ ਦੇਹ ਲਾ ਰਿਹਾ ਤੈਨੂੰ ਵਾਲੀ ਨਹੀਂ ਇਹ ਕੰਮ ਕਰਨ ਦਾ ਸਤਾ ਹਸਲ ਕਰ ਲਈ ਲੋਕਾਂ ਦੇ ਤੂੰ ਫੋਟ ਦਾ ਫਾਇਦਾ ਲਿਆ ਪਰ ਰਿਟਨ ਚ ਤੈਨੂੰ ਵਾਲੀ ਨਹੀਂ ਇਹ ਕੰਮ ਕਰਾਉਂਦਾ ਜੇ ਕਹਿੰਦਾ ਐਮ ਸੀ ਸਰਪੰਚ ਬੋਲੇ ਬੋਲੇ ਉਹਦਾ ਘਰ ਦਾ ਨਾ ਬੋਲੇ ਉਹਦਾ ਪਰਿਵਾਰ ਦਾ ਹਿੱਸਾ ਨਾ ਬੋਲੇ ਐਮ ਸੀ ਬੋਲੇ ਜੇ ਅਸੀਂ ਪਬਲਿਕ ਦੇ ਵੋਟਾਂ ਲਈਆਂ ਪਬਲਿਕ ਦੀ ਮਤ ਕਰਨਾ ਚਾਹਣਿਆਂ ਤੇ ਕਹਿੰਦੇ ਕੋ ਬੋਲੇ ਹੀ ਨਾ ਅਸੀਂ ਵਾਸੀ ਵੀ ਆਂ ਸਾਨੂੰ ਵੋਟਾਂ ਨਾਲ ਹੀ ਨਹੀਂ ਇੱਕ ਇਲਾਕੇ ਦੇ ਵਾਸੀ ਵੀ ਆ ਅਮਰਦਦੀ ਸਾਡੇ ਲੋਕਾਂ ਨਾਲ ਅਸੀਂ ਆਸ ਰੱਖਦੇ ਆ ਤੈਨੂੰ ਨਹੀਂ ਵਾਲਦ ਨੂੰ ਵੱਲ ਸਿਕਣਾ ਚਾਹੀਦਾ ਪਾਣੀ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੁਣ ਇਹਨਾਂ ਦਾ ਇਹ ਪੂਰਨ ਜ਼ੋਰ ਮੰਗ ਕਰਦਾ ਅਗਰ ਪਾਣੀ ਦੀ ਸਮੱਸਿਆ ਨਾ ਹੋਈ ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡੀ ਕੀ ਉਹਨੂੰ ਕਹਿੰਦੇ ਪੇਸ਼ਾ ਨਹੀਂ ਕੋਈ ਸ਼ੌਂਕ ਨਹੀਂ ਅਗਰ ਪਾਣੀ ਦੀ ਸਮੱਸਿਆ ਹੱਲ ਨਾ ਹੋਈ ਤੇ ਮੈਂ ਜਾਮ ਕਰਾਂਗਾ ਰੋਡ ਜਾਮ ਕਰਾਂਗਾ ਅਨਮਿੱਥੇ ਸਮੇਂ ਲਈ ਨਾਮ ਕੀ ਤੁਹਾਡਾ ਮੇਰਾ ਨਾਮ ਰੇਨੂ ਹੈ ਤੇ ਜਿਹੜੀ ਪਾਣੀ ਦੀ ਅੱਜ ਤੁਸੀਂ ਕੀ ਕਰ ਰਹੇ ਹੋ ਇੱਥੇ ਪਾਣੀ ਤਾਂ ਅਸੀਂ ਬੜਾ ਦੁਖੀ ਹਾਂ ਸਾਡੇ ਦੋ ਨਾਲ ਕਿਨੇ ਗਲੀ ਚ ਲੱਗੇ ਉਹ ਵੀ ਸਾਡੇ ਸੁੱਕ ਕੇ ਖਰਾਬ ਹੋ ਗਏ ਪਾਣੀ ਆਉਂਦਾ ਹੀ ਨਹੀਂ ਬਿਲਕੁਲ ਜਿਹਦਾ ਸਾਡਾ ਐਮਚੀ ਨਾਲ ਜਾਂਦਾ ਹੈ ਉਹ ਤਾਂ ਇੱਕ ਦਿਨ ਹੀ ਸਾਨੂੰ ਪਾਣੀ ਮਿਲਦਾ ਹੈ ਉਹ ਵੀ ਬਹੁਤ ਥੋੜਾ ਮਸਲਾ ਜੇ ਵੀ ਲੀਟਰ ਪਾਣੀ ਮਿਲਦਾ ਇੱਕ ਘਰ ਨੂੰ ਦੂਜੇ ਨੂੰ ਫਿਰ ਉਹ ਵੀ ਕੋਈ ਖੁਸ਼ੀ ਹੁੰਦਾ ਹੈ ਸਾਡਾ ਪਾਣੀ ਦਾ ਮਸਲਾ ਹਲ ਕੀਤਾ ਜਾਵੇ ਬਸ ਪੀਨ ਵਾਲਾ ਪਾਣੀ ਨਹੀਂ ਆਉਂਦਾ ਬਿਲਕੁਲ ਪਾਣੀ ਬਿਲਕੁਲ ਨਹੀਂ ਆਉਂਦਾ ਅਸੀਂ ਸਵੇਰ ਜਿਹੜੇ 7 ਵਜੇ ਉੱਠੀਦਾ ਤੜਕੇ ਨਲਕੇ ਰ ਬਾਲਟੀਆਂ ਪਹਿਲਾਂ ਚੱਕ ਕੇ ਮੂੰਹ ਧੋਵਣ ਲਈ ਪਾਣੀ ਲਾ ਕੇ ਆਇਦਾ ਫਲਸ਼ ਆ ਬਾਥਰੂਮ ਲਈ ਹਰ ਇੱਕੇ ਕੰਮ ਮਾਰਾ ਮਾਰਾ ਕਰੀਦਾ ਅਸੀਂ ਨਲਕੇ ਤੋਂ ਲਿਆ ਲਿਆ ਕੇ ਅਸੀਂ ਬਹੁਤ ਥੱਕੇ ਪਏ ਬਹੁਤ ਤਲਪੇ ਪਏ ਪਾਣੀ ਤੋਂ ਕੰਪਲੀਟਾ ਕੀਤੀਆਂ ਗਈਆਂ ਕਿਹਾਤਾ ਕੀਤੀਆਂ ਪਰ ਗੱਲ ਨਹੀਂ ਸੁਣਦਾ ਕੋਈ ਕਿਸ ਤਰ੍ਹਾਂ ਸਾਡਾ ਕੋਈ ਪਾਣੀ ਦਾ ਮਸਲਾ ਹਲ ਨਹੀਂ ਹੁੰਦਾ ਕੀ ਨਾਮ ਤੁਹਾਡਾ ਪਰ ਇਹ ਕਿੱਥੋਂ ਦੇ ਰਹਿਣ ਵਾਲੇ ਆ ਅੱਜ ਤੱਕ ਇਹਦੀ ਬਾਟੀਆਂ ਖੜਕਾਰੀ ਕਿ ਸਮਝਾ ਕਰਕੇ ਖੜਕਾਰੀ ਸਰ ਸਾਡੇ ਪਾਣੀ ਆ ਰਿਹਾ 5 ਮਿੰਟ ਹੋ ਗਏ ਨੇ ਤੇ ਅਸੀਂ ਬਹੁਤ ਹੀ ਬਤਲੋ ਦਿੱਕਤ ਚਾ ਤੇ ਸਾਡੇ ਘਰ ਨਾਲ ਕਾਏ ਤੇ ਇਸ ਦਾ ਨਲਕਾ ਗੇੜ-ਗੇੜ ਕੇ ਆਪ ਕਾ ਸਾ ਵੀ ਦੁਖੀ ਹੋਈ ਪਾਣੀ ਵਾਲ ਪੀਣ ਵਾਲਾ ਨਹੀਂ ਆਉਂਦਾ ਕੀ ਕਰਨਾ ਗੰਦਾ ਗੰਦਾ ਪਾਉਂਚੇ ਕਿ ਆਂਦਾ ਤੇ ਗੰਦਾ ਆਂਦਾ ਤੇ ਜੇ ਨਹੀਂ ਤਾਂ ਆਂਦਾ ਹੀ ਨਹੀਂ ਜੇ ਅਸੀਂ ਫੋਨ ਕਰਦੀਏ ਤੇ ਮਾਣਾ ਮੋਟਾ ਆ ਜਾਂਦਾ ਪਾਣੀ ਆਉਦਾ ਹੀ ਨਹੀਂ ਬਿਲਕੁਲ ਪੀਲ ਵਾਲਾ ਸਾਡੇ ਮੋੜ ਤੋਂ ਪ੍ਰੋਬਲਮ ਹੈ ਉੱਥੋਂ ਪਾਈਪ ਖਰਾਬ ਹੋ ਸੈਟ ਹੀ ਨਹੀਂ ਕਰਦੇ ਟੀਨ ਵਾਲਾ ਪਾਣੀ ਬਿਲਕੁਲ ਨਹੀਂ ਆ ਰਿਹਾ ਨਾ ਨੰਤੋੜਾ ਦਾ ਕੁਝ ਵੀ ਨਹੀਂ ਪੀਣ ਵਾਲਾ ਚਲ ਮਾਰਨ ਮਤਨ ਕਿੰਨੇ ਕਿਤੇ ਤੋਂ ਮਿਲ ਨਹੀਂ ਰਿਹਾ ਕੋਣ ਗਰਮੀ ਹੈ ਗਰਮੀ ਕਿੱਦਾਂ ਜਿਆਦਾ ਤਾਂ ਸਾਡੀਆਂ ਪਾਈਪਾਂ ਪਈਆਂ ਉਦੋਂ ਤੋਂ ਹੀ ਐਦਾਂ ਹੋਣਾ ਪੰਜ 6 ਮਹੀਨੇ ਤੋਂ ਪਾਣੀ ਨਹੀਂ ਆਉਂਦਾ 6 ਮਹੀਨੇ ਵੀ ਨਹੀਂ ਪਾਣੀ ਆਉਂਦਾ ਬੜੀ ਅਫਸਰਾਂਗੇ ਧਿਆਨ ਹੀ ਨਹੀਂ ਦਿੰਦਾ ਕੋਈ ਧਿਆਨ ਲਾ ਕੇ ਕਨੈਕਸ਼ਨ ਦਿੱਤਾ ਹੀ ਨਹੀਂ ਆਉਂਦੇ ਅਸੀਂ ਇਹੀ ਦਿੱਕਤ ਚੀਆਂ ਬਸ ਕਦੀ ਆਇਆ ਕਦੀ ਨਹੀਂ ਆਇਆ ਕਦੀ ਆਇਆ ਕਦੀ ਨਹੀਂ ਬੁਰਾ ਬੋਤੀ ਆਇਆ ਗੰਦਾ ਆਇਆ ਤੁਹਾਨੂੰ ਆ ਗੰਦਾ ਉਹ ਹੀ ਬੋਤਾ ਨਹੀਂ ਕਿਤੋਂ ਦੇ ਰਹਿਣ ਵਾਲੇ ਤੁਸੀਂ ਸੇਖਾਂ ਦੀ ਬਸਤੀ ਮਤ ਕਿੰਨੀ ਦਿਨ ਹੋ ਗਈ ਜਿਹੜਾ ਪਾਣੀ ਨਹੀਂ ਆ ਰਿਹਾ ਕਿਹੜਾ ਕਿਹੜਾ ਨਹੀਂ ਪਾਣੀ ਪੀਣ ਵਾਲਾ ਕਿਸ ਦਾ ਪੀਣ ਵਾਲਾ ਵੀ ਉੱਥੋਂ ਹੀ ਪੀਦਾ ਸੀ ਤੇ ਹੁਣ ਤਾਂ ਰਲਕਿਆਂ ਤੋਂ ਲੈ ਕੇ ਜੀੜ ਕੇ ਪੀਦਾ ਕੀ ਪਾਣੀ ਨਹੀਂ ਬਿਲਕੁਲ ਆਉਂਦਾ ਬਿਲਕੁਲ ਹੀ ਨਹੀਂ ਪਾਣੀ ਆ ਰਿਹਾ ਅੱਛਾ ਬਹੁਤ ਤੰਗ ਆ ਕੋਈ ਅਧਿਕਾਰੀਆਂ ਨੂੰ ਕੰਪਲੀਟਾਂ ਵੀ ਕੀਤੀਆਂ ਕੋਈ ਬਾਤ ਜੀ ਬਹੁਤ ਕੋਈ ਨਹੀਂ ਆਉਂਦਾ ਕਿਸਾਰ ਰਣ ਦੇ ਕੋਈ ਨਹੀਂ ਇੱਥੇ ਆ ਹੁਣ ਤੁਸੀਂ ਆ ਜਿਹੜੀਆਂ ਬਾਲਟੀਆਂ ਖੜਕਾਰੇ ਕਿਸ ਵਜ੍ਹਾ ਕਰਕੇ ਖੜਕਾਏ ਇਹ ਪਾਣੀ ਕਰਕੇ ਹੀ ਖੜਕਾ ਰਹਾ ਸਰਕਾਰ ਨੂੰ ਜਗਾਰ ਸਰਕਾਰ ਨੂੰ ਜਗਾਰਾ ਪਾਣੀ ਸਰਕਾਰ ਜਾਗੇ ਤਾਂ ਜਾਗੇ ਹੂੰ ਹੂੰ ਸਾਡੇ ਪਾਣੀ ਆਵੇ ਹੂੰ ਹੂੰ ਤੇ ਪਾਣੀ ਪ੍ਰੋਬਲਮ ਹੈ ਉਹ ਠੀਕ ਕਰਨ ਸਾਡੀਆਂ ਪਾਪਾਂ ਪਾਣੀ ਨਹੀਂ ਹੋ ਰਹਾ ਹਾਂ ਪਾਣੀ ਨਹੀਂ ਆ ਗਰਮੀ ਚ ਕਿੰਦਾ ਜਿਹੜਾ ਸਾਮਾ ਬਸ ਐਵੇਂ ਸਾਰਨੇ ਪੈਕ ਜਿੱਥੋਂ ਪਾਣੀ ਭਰ ਲਿਆ ਕਦੀ ਕਿਤੇ ਭਰ ਲਿਆ ਤੇ ਗਰਮੀ ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਪਾਣੀ ਦੀ ਕਿੱਥੋਂ ਸਾਡੇ ਤਾਂ ਬੱਚੇ ਤਰਪੇ ਪੈਣੇ ਪਾਣੀ ਤੋਂ ਪਾਣੀ ਦੀ ਲੋੜ ਹੁੰਦੀ ਤਾਂ ਪਾਣੀ ਕਿੱਥੋਂ